ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਫਿਤਰਤ ਬਣ ਗਈ ਹੈ, ਪਹਿਲਾਂ ਵਾਅਦਾ ਕਰਨਾ ਫਿਰ ਮੁੱਕਰ ਜਾਣਾ, ਪਹਿਲਾਂ ਨੀਤੀ ਬਣਾਉਣਾ ਪੰਜਾਬ ਦੇ ਲੋਕਾਂ ਦੇ ਹਿੱਤਾਂ ਵਾਸਤੇ ਅਤੇ ਬਾਅਦ ਵਿੱਚ ਯੂ ਟਰਨ ਲੈ ਲੈਣਾ। ਪੰਜਾਬ ਸਰਕਾਰ ਵੱਲੋਂ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਹਜ਼ਾਰਾਂ ਵਾਰ ਯੂ ਟਰਨ ਲੈ ਗਏ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਮਝ ਨਹੀਂ ਆਉਂਦਾ ਕਿ ਜਿਹੜੀ ਅਸੀਂ ਪਾਲਿਸੀ ਬਣਾ ਰਹੇ ਹਾਂ ਉਹ ਲੋਕਾਂ ਦੇ ਹਿੱਤਾਂ ਦੇ ਵਾਸਤੇ ਸਹੀ ਹੈ ਜਾਂ ਨਹੀਂ ਹੈ। ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਜਿਹੜੇ ਸਲਾਹਕਾਰ ਨੇ ਉਹ ਪੜ੍ਹੇ ਲਿਖੇ ਨਹੀਂ? ਕੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵਾਰ-ਵਾਰ ਦਬਾਅ ਪਾਉਂਦੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲੋਕਾਂ ਦੇ ਹਿੱਤਾਂ ਵਾਸਤੇ ਫੈਸਲੇ ਲੈਂਦੇ ਨੇ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇੱਕ ਫਿਰ ਵੱਡਾ ਯੂ ਟਰਨ ਲੈ ਲਿਆ ਗਿਆ ਹੈ। ਪੰਜਾਬ ਦੇ ਲੋਕ ਫਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਿਰੁੱਧ ਹੋ ਗਏ ਨੇ ਅਤੇ ਗੁਹਾਰ ਲਗਾ ਰਹੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਜਿਹੜੇ ਵਾਅਦੇ ਕਰਦੇ ਹੋ ਉਹ ਭੁੱਲੋ ਨਾ, ਉਹਨਾਂ ਉੱਤੇ ਪਹਿਰਾ ਦਿਓ। ਪੰਜਾਬ ਦੇ ਲਗਭਗ ਤੇਈ ਦੇ ਤੇਈ ਜ਼ਿਲ੍ਹੇ ਹੜ੍ਹਾਂ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ। ਦਸ ਜ਼ਿਲ੍ਹੇ ਹੜ੍ਹਾਂ ਦੇ ਪਾਣੀ ਦੀ ਮਾਰ ਨਾਲ ਰੁੜ੍ਹ ਗਏ। ਤੇਈ ਸੌ ਤੋਂ ਵੱਧ ਘਰ ਢਹਿ ਢੇਰੀ ਹੋ ਗਏ। ਪੰਜ ਲੱਖ ਏਕੜ ਝੋਨੇ ਦੀ ਫਸਲ ਤਬਾਹ ਹੋ ਗਈ। ਜ਼ਮੀਨਾਂ ਉੱਤੇ ਤਿੰਨ ਫੁੱਟ ਤੋਂ ਲੈ ਕੇ ਸੱਤ ਫੁੱਟ ਤੱਕ ਰੇਤਾ ਅਤੇ ਗਾਰ ਚੜ੍ਹ ਗਈ। ਕਿਸਾਨ ਹੁਣ ਜਿਹੜੀ ਫਸਲ ਬਰਬਾਦ ਹੋਈ ਹੈ ਉਸ ਨੂੰ ਭੁੱਲ ਗਏ ਨੇ। ਕਿਸਾਨਾਂ ਦਾ ਇੱਕੋ ਹੀ ਮੋਟੋ ਹੈ ਕਿ ਜਿਵੇਂ ਨਾ ਜਿਵੇਂ ਤਿਵੇਂ ਕਰਕੇ ਜੇਸੀਬੀ ਮਸ਼ੀਨਾਂ ਲਿਆ ਕੇ ਉਹ ਰੇਤਾ ਅਤੇ ਮਿੱਟੀ ਚੁੱਕੀ ਜਾਵੇ ਅਤੇ ਖੇਤਾਂ ਨੂੰ ਸਾਫ਼ ਕਰਕੇ ਵਾਹੀਯੋਗ ਬਣਾ ਕੇ ਉਹਨਾਂ ਦੇ ਵਿੱਚ ਫਿਰ ਦੁਬਾਰਾ ਕਣਕ ਜਿਹੜੀ ਹੈ ਬੀਜੀ ਜਾਵੇ। ਕਿਸਾਨ ਚਾਹੁੰਦੇ ਨੇ ਕਿ ਇਹ ਜਲਦੀ ਤੋਂ ਜਲਦੀ ਕੰਮ ਹੋਣ। ਵੱਖ-ਵੱਖ ਜਥੇਬੰਦੀਆਂ ਵੱਲੋਂ, ਪੰਜਾਬ ਦੇ ਗਾਇਕਾਂ ਵੱਲੋਂ, ਪੰਜਾਬ ਦੇ ਫਿਲਮੀ ਸਟਾਰਾਂ ਵੱਲੋਂ ਲਗਾਤਾਰ ਹੈਲਪ ਕੀਤੀ ਜਾ ਰਹੀ ਹੈ। ਟਰੈਕਟਰ ਦਿੱਤੇ ਜਾ ਰਹੇ ਨੇ, ਨਗਦ ਪੈਸੇ ਦਿੱਤੇ ਜਾ ਰਹੇ ਨੇ, ਈਵਨ ਦੋ ਪਸ਼ੂ ਵੀ ਖਰੀਦ ਕੇ ਦਿੱਤੇ ਜਾ ਰਹੇ ਨੇ। ਜਿਸ ਤਰ੍ਹਾਂ ਮਨਕੀਰਤ ਔਲਖ ਦੀ ਅਸੀਂ ਗੱਲ ਕਰਦੇ ਹਾਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੇ ਦਿਨਾਂ ਵਿੱਚ ਇੱਕ ਪਾਲਿਸੀ ਪਾਸ ਕੀਤੀ ਸੀ, ਜਿਸ ਦਾ ਖੇਤ ਉਸ ਦੀ ਰੇਤ ਹੈ। ਤੇ ਪੰਜਾਬ ਦੇ ਕਿਸਾਨ ਜਦੋਂ ਆਪਣੀ ਜ਼ਮੀਨ ਦੇ ਵਿੱਚੋਂ ਉਹ ਰੇਤ ਚੁੱਕਦੇ ਨੇ, ਉਹ ਗਾਰ ਚੁੱਕਦੇ ਨੇ, ਤਾਂ ਪੰਜਾਬ ਪੁਲਿਸ ਦੇ ਅਧਿਕਾਰੀ, ਮਾਈਨਿੰਗ ਅਫਸਰ ਉਹਨਾਂ ਨੂੰ ਰੋਕ ਦਿੰਦੇ ਨੇ। ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਇੱਕ ਕਿਸਾਨ ਦੀ ਫੇ ਗੰਨਿਆਂ ਦੀ ਗੰਨੇ ਦੀ ਫਸਲ ਜਿਹੜੀ ਹੈ ਪੂਰੀ ਤਰ੍ਹਾਂ ਤਬਾਹ ਹੋ ਗਈ। ਉਹਦਾ ਇੱਕੋ ਹੀ ਮੋਟਿਵ ਹੈ ਕਿ ਜਲਦੀ ਤੋਂ ਜਲਦੀ ਖੇਤਾਂ ਦੇ ਵਿੱਚੋਂ ਰੇਤਾ ਅਤੇ ਗਾਰ ਕੱਢ ਕੇ ਉੱਥੇ ਕਣਕ ਦੀ ਬਿਜਾਈ ਕੀਤੀ ਜਾ ਸਕੇ। ਲੇਕਿਨ ਜਦੋਂ ਉਹ ਛੇ ਤੋਂ ਸੱਤ ਟਰੈਕਟਰ ਲੈ ਕੇ ਪਹੁੰਚਿਆ, ਪੰਜਾਬ ਪੁਲਿਸ ਦੇ ਅਧਿਕਾਰੀਆਂ ਵੱਲੋਂ ਅਤੇ ਰੇਤਾ ਮਾਈਨਿੰਗ ਦੇ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਰੋਕ ਦਿੱਤਾ ਗਿਆ ਕਿ ਤੁਸੀਂ ਪਰਮਿਸ਼ਨ ਕਿਸ ਦੇ ਕੋਲੋਂ ਲਈ ਹੈ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇਹ ਐਲਾਨ ਕੀਤਾ ਗਿਆ ਹੈ ਕਿ ਜਿਸ ਦਾ ਖੇਤ ਉਸ ਦੀ ਰੇਤ ਹੈ। ਕੁਲਦੀਪ ਸਿੰਘ ਧਾਲੀਵਾਲ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਹੈ ਕਿ ਪਾਲਿਸੀ ਉਸ ਤਰ੍ਹਾਂ ਦੀ ਬਣਾਓ ਕਿ ਪੰਜਾਬ ਦੇ ਕਿਸਾਨਾਂ ਨੂੰ ਚੱਕਰ ਨਾ ਕੱਟਣੇ ਪੈਣ ਚੰਡੀਗੜ੍ਹ ਦੇ ਰੇਤਾ ਅਤੇ ਗਾਰ ਜ਼ਮੀਨ ਦੇ ਵਿੱਚੋਂ ਚੱਕਣ ਵਾਸਤੇ, ਪਰਮਿਸ਼ਨ ਲੈਣ ਵਾਸਤੇ। ਇਹ ਗੱਲ ਹੈ ਕੁਲਦੀਪ ਸਿੰਘ ਧਾਲੀਵਾਲ ਦੇ ਹਲਕੇ ਦੀ। ਉਹਨਾਂ ਨੇ ਇੱਕ ਪਾਸੇ ਲਾਈਵ ਹੋ ਕੇ ਕੁਲਦੀਪ ਸਿੰਘ ਧਾਲੀਵਾਲ ਨੂੰ ਗੁਹਾਰ ਲਗਾਈ ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹਿ ਰਹੇ ਨੇ, ਇੱਕ ਪਾਸੇ ਤਾਂ ਤੁਸੀਂ ਵਾਅਦੇ ਕਰਦੇ ਹੋ ਕਿ ਜਿਸ ਦਾ ਖੇਤ ਉਸ ਦੀ ਰੇਤ, ਤੇ ਜਦੋਂ ਅਸੀਂ ਚੱਕਦੇ ਹਾਂ, ਜਦੋਂ ਅਸੀਂ ਆਪਣੇ ਖੇਤ ਸਾਫ਼ ਕਰਦੇ ਹਾਂ ਤੇ ਤੁਸੀਂ ਉਹਨਾਂ ਉੱਤੇ ਐਕਸ਼ਨ ਕਰਦੇ ਹੋ। ਪੰਜਾਬ ਪੁਲਿਸ ਦੇ ਅਧਿਕਾਰੀ, ਰੇਤਾ ਮਾਈਨਿੰਗ ਦੇ ਅਫਸਰ ਮੌਕੇ ਤੇ ਆ ਜਾਂਦੇ ਨੇ ਅਤੇ ਚਲਦੇ ਕੰਮ ਨੂੰ ਰੋਕ ਦਿੱਤਾ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਜੇਕਰ ਇਸ ਤਰ੍ਹਾਂ ਚੱਲਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਉਸ ਤਰ੍ਹਾਂ ਵਿਰੋਧ ਕਰਾਂਗੇ ਜਿਸ ਤਰ੍ਹਾਂ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਕੀਤਾ ਸੀ। ਅਸੀਂ ਵੀ ਰਿਕੁਐਸਟ ਕਰਦੇ ਹਾਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਤਿਕਾਰਯੋਗ ਨੇ, ਜਿਹੜੀ ਉਹਨਾਂ ਨੇ ਪਾਲਿਸੀ ਜਿਸ ਦਾ ਰੇਤ ਉਸ ਦੀ ਖੇਤ ਤੇ ਤਿਆਰ ਕੀਤੀ ਹੈ, ਉਸ ਨੂੰ ਜਲਦੀ ਤੋਂ ਜਲਦੀ ਅਪਲਾਈ ਕਰਵਾਇਆ ਜਾਵੇ ਅਤੇ ਖੁੱਲ੍ਹ ਦਿੱਤੀ ਜਾਵੇ ਪੰਜਾਬ ਦੇ ਕਿਸਾਨਾਂ ਨੂੰ, ਜਿਨ੍ਹਾਂ ਦੀਆਂ ਜ਼ਮੀਨਾਂ ਉੱਤੇ ਤਿੰਨ ਫੁੱਟ ਤੋਂ ਲੈ ਕੇ ਸੱਤ ਫੁੱਟ ਤੱਕ ਰੇਤ ਅਤੇ ਗਾਰ ਚੜ੍ਹ ਗਈ ਹੈ। ਐਟਲੀਸਟ ਉਹਨਾਂ ਦੀਆਂ ਉਹਨਾਂ ਦੀ ਝੋਨੇ ਦੀ ਫਸਲ ਬਰਬਾਦ ਹੋ ਗਈ, ਉਹਨਾਂ ਦੇ ਸਬਜ਼ੀ ਦੀ ਫਸਲ, ਸਬਜ਼ੀਆਂ ਬਰਬਾਦ ਹੋ ਗਈਆਂ, ਉਹਨਾਂ ਦੀ ਜਿਹੜੀ ਹੈ ਗੰਨੇ ਦੀ ਫਸਲ ਬਰਬਾਦ ਹੋ ਗਈ। ਐਟਲੀਸਟ ਉਹ ਜਲਦੀ ਤੋਂ ਜਲਦੀ ਜਿਹੜੀ ਕਿ ਹੈ ਕਰਾ ਕੇ, ਸਾਫ ਸਫਾਈ ਕਰਕੇ ਜ਼ਮੀਨ ਦੀ, ਕਿਸਾਨ ਜਿਹੜੇ ਨੇ ਉੱਥੇ ਕਣਕ ਦੀ ਫਸਲ ਬੀਜ ਸਕਣ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਐਕਸ਼ਨ ਲੈਣਾ ਪੈਣਾ ਹੈ ਰੇਤ ਮਾਈਨਿੰਗ ਅਫਸਰਾਂ ਤੇ, ਪੁਲਿਸ ਅਧਿਕਾਰੀਆਂ ਤੇ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਅਤੇ ਹੋਰ ਸਮਾਜ ਸੇਵੀਆਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਕੀਤਾ ਜਾਵੇਗਾ। ਧੰਨਵਾਦ।